ਇੱਕ ਘੰਟੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ, ਫਾਇਰ ਬ੍ਰਿਗੇਡ ਦੀਆਂ ਥਾਰ ਗੱਡੀ ਦੇ ਵਿੱਚ ਅੱਗ ਦੇ ਭਾਂਬੜ ਮੱਚ ਗਏ। ਦੇਖਦੇ ਹੀ ਦੇਖਦਿਆਂ ਵੱਡਾ ਹਾਦਸਾ ਹੋ ਗਿਆ। ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਥਾਰ ਦਾ ਕੱਖ ਵੀ ਨਹੀਂ ਬਚਿਆ। ਬਠਿੰਡਾ ਅਧੀਨ ਮੁਕਤਸਰ ਰੋਡ ਤੇ ਪਿੰਡ ਬੁਰਜ ਮਹਿਮਾ ਦੇ ਕੋਲ ਥਾਰ ਗੱਡੀ ਨੂੰ ਭਿਆਨਕ ਅੱਗ ਲੱਗੀ। ਹਜੇ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਸਕਿਆ, ਪਰ ਲੋਕਾਂ ਵੱਲੋਂ ਤੇ ਥਾਰ ਦੇ ਮਾਲਕ ਵੱਲੋਂ ਰੋਸ ਜਿਹੜਾ ਜ਼ਾਹਰ ਕੀਤਾ ਗਿਆ ਕਿ ਹਾਈਵੇ ਜਾਮ ਕਰਕੇ ਕਿਹਾ ਗਿਆ ਕਿ ਇੱਕ ਘੰਟੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹਜੇ ਤੱਕ ਨਹੀਂ ਪਹੁੰਚੀਆਂ। ਜੇਕਰ ਸਮੇਂ ਰਹਿੰਦਿਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਜਾਂਦੀਆਂ ਤਾਂ ਥਾਰ ਗੱਡੀ ਦਾ ਨੁਕਸਾਨ ਹੋਣ ਤੋਂ ਬਚ ਸਕਦਾ ਸੀ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਜ ਅੱਗ ਦੇ ਭਾਂਬੜ ਮੱਚ ਕੇ ਪੂਰੀ ਤਰ੍ਹਾਂ ਸੜ ਕੇ ਥਾਰ ਸਫਾ ਹੋ ਚੁੱਕੀ ਹੈ। ਮਾਲਕ ਦੀਆਂ ਅੱਖਾਂ ਦੇ ਸਾਹਮਣੇ ਹੀ ਗੱਡੀ ਦੇ ਵਿੱਚ ਅੱਗ ਲੱਗ ਗਈ। ਇੱਕ ਵਾਰ ਤਸਵੀਰਾਂ ਰੁਖ ਕਰਦੇ ਹਾਂ। ਥਾਰ ਗੱਡੀ ਦੇ ਵਿੱਚ ਅੱਗ ਦੇ ਭਾਂਬੜ ਮੱਚ ਗਏ। ਦੇਖਦੇ ਹੀ ਦੇਖਦਿਆਂ ਵੱਡਾ ਹਾਦਸਾ ਹੋ ਗਿਆ। ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਥਾਰ ਦਾ ਕੱਖ ਵੀ ਨਹੀਂ ਬਚਿਆ। ਬਠਿੰਡਾ ਅਧੀਨ ਮੁਕਤਸਰ ਰੋਡ ਤੇ ਪਿੰਡ ਬੁਰਜ ਮਹਿਮਾ ਦੇ ਕੋਲ ਥਾਰ ਗੱਡੀ ਨੂੰ ਭਿਆਨਕ ਅੱਗ ਲੱਗੀ। ਹਜੇ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਸਕਿਆ, ਪਰ ਲੋਕਾਂ ਵੱਲੋਂ ਤੇ ਥਾਰ ਦੇ ਮਾਲਕ ਵੱਲੋਂ ਰੋਸ ਜਿਹੜਾ ਜ਼ਾਹਰ ਕੀਤਾ ਗਿਆ ਕਿ ਹਾਈਵੇ ਜਾਮ ਕਰਕੇ ਕਿਹਾ ਗਿਆ ਕਿ ਇੱਕ ਘੰਟੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹਜੇ ਤੱਕ ਨਹੀਂ ਪਹੁੰਚੀਆਂ। ਜੇਕਰ ਸਮੇਂ ਰਹਿੰਦਿਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਜਾਂਦੀਆਂ ਤਾਂ ਥਾਰ ਗੱਡੀ ਦਾ ਨੁਕਸਾਨ ਹੋਣ ਤੋਂ ਬਚ ਸਕਦਾ ਸੀ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਜ ਅੱਗ ਦੇ ਭਾਂਬੜ ਮੱਚ ਕੇ ਪੂਰੀ ਤਰ੍ਹਾਂ ਸੜ ਕੇ ਥਾਰ ਸਫਾ ਹੋ ਚੁੱਕੀ ਹੈ। ਮਾਲਕ ਦੀਆਂ ਅੱਖਾਂ ਦੇ ਸਾਹਮਣੇ ਹੀ ਗੱਡੀ ਦੇ ਵਿੱਚ ਅੱਗ ਲੱਗ ਗਈ। ਇੱਕ ਵਾਰ ਤਸਵੀਰਾਂ ਰੁਖ ਕਰਦੇ ਹਾਂ। ਥਾਰ ਗੱਡੀ ਦੇ ਵਿੱਚ ਅੱਗ ਦੇ ਭਾਂਬੜ ਮੱਚ ਗਏ। ਦੇਖਦੇ ਹੀ ਦੇਖਦਿਆਂ ਵੱਡਾ ਹਾਦਸਾ ਹੋ ਗਿਆ। ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਥਾਰ ਦਾ ਕੱਖ ਵੀ ਨਹੀਂ ਬਚਿਆ। ਬਠਿੰਡਾ ਅਧੀਨ ਮੁਕਤਸਰ ਰੋਡ ਤੇ ਪਿੰਡ ਬੁਰਜ ਮਹਿਮਾ ਦੇ ਕੋਲ ਥਾਰ ਗੱਡੀ ਨੂੰ ਭਿਆਨਕ ਅੱਗ ਲੱਗੀ। ਹਜੇ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਸਕਿਆ, ਪਰ ਲੋਕਾਂ ਵੱਲੋਂ ਤੇ ਥਾਰ ਦੇ ਮਾਲਕ ਵੱਲੋਂ ਰੋਸ ਜਿਹੜਾ ਜ਼ਾਹਰ ਕੀਤਾ ਗਿਆ ਕਿ ਹਾਈਵੇ ਜਾਮ ਕਰਕੇ ਕਿਹਾ ਗਿਆ ਕਿ ਇੱਕ ਘੰਟੇ ਤੋਂ ਜ਼ਿਆਦਾ ਸਮਾਂ ਹੋ ਚੁੱਕਿਆ, ਫਾਇਰ ਬ੍ਰਿਗੇਡ ਦੀਆਂ ਗੱਡੀਆਂ ਹਜੇ ਤੱਕ ਨਹੀਂ ਪਹੁੰਚੀਆਂ। ਜੇਕਰ ਸਮੇਂ ਰਹਿੰਦਿਆਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਜਾਂਦੀਆਂ ਤਾਂ ਥਾਰ ਗੱਡੀ ਦਾ ਨੁਕਸਾਨ ਹੋਣ ਤੋਂ ਬਚ ਸਕਦਾ ਸੀ। ਸੋ ਤਸਵੀਰਾਂ ਦੇਖ ਸਕਦੇ ਹੋ ਕਿ ਕਿੰਜ ਅੱਗ ਦੇ ਭਾਂਬੜ ਮੱਚ ਕੇ ਪੂਰੀ ਤਰ੍ਹਾਂ ਸੜ ਕੇ ਥਾਰ ਸਫਾ ਹੋ ਚੁੱਕੀ ਹੈ। ਮਾਲਕ ਦੀਆਂ ਅੱਖਾਂ ਦੇ ਸਾਹਮਣੇ ਹੀ ਗੱਡੀ ਦੇ ਵਿੱਚ ਅੱਗ ਲੱਗ ਗਈ। ਇੱਕ ਵਾਰ ਤਸਵੀਰਾਂ ਰੁਖ ਕਰਦੇ ਹਾਂ।
ਥਾਰ ਗੱਡੀ ਦੇ ਵਿੱਚ ਅੱਗ ਦੇ ਭਾਂਬੜ ਮੱਚ ਗਏ। ਦੇਖਦੇ ਹੀ ਦੇਖਦਿਆਂ ਵੱਡਾ ਹਾਦਸਾ ਹੋ ਗਿਆ। ਤਸਵੀਰਾਂ ਦੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਥਾਰ ਦਾ ਕੱਖ ਵੀ ਨਹੀਂ ਬਚਿਆ। ਬਠਿੰਡਾ ਅਧੀਨ ਮੁਕਤਸਰ।